ਲੋ ਜੀ, ਹੁਣ ਆਪਾਂ ਚੱਲੇ ਆਂ ਜੀ ਅਲਵਿਦਾ ਕਰਕੇ
ਨਿਊਜ਼ੀਲੈਂਡ ਵਾਪਸ।
ਹਾਂ।
ਸਾਰਿਆਂ ਦੀ ਸੂ ਸੂ ਜੀ ਚੱਲਦੀ ਹੈ, ਸੂ ਸੂ ਬੰਦ ਰੱਖੋ ਸਾਰੇ।
ਚੱਲੀਏ, ਚਲੋ। ਹਾਂ।
ਯਾ ਆਹ ਤੇ ਫੜੇ ਕਾ ਵੀਡੀਓ ਕਰੋ, ਤੇ ਵੀਡੀਓ ਖਰਾਬ ਨਹੀਂ।
ਲੋਕ ਨਹੀਂ ਲੋਕ ਤਾਂ ਦਿਖਾ ਦੇ ਥੋੜਾ ਜਿਹਾ।
ਅਸੀਂ ਨਹੀਂ ਰੋਂਦੇ ਹੁੰਦੇ।
ਰੋਂਦਾ ਨਹੀਂ ਤੂੰ?
ਨਾ। ਚਲੋ ਆ ਜਾਓ।
ਆ ਗਈ ਤਾਂ ਮੇਰੇ ਕੋਲ ਹੈ।
ਇੱਥੇ ਹੁਣ ਸਾਡੀ ਆਊਗੀ ਬੱਸ ਜੀ, ਵੋਲਵੋ ਬੱਸ ਦੀ ਵੇਟ ਕਰੀ ਜਾਂਦੇ ਆ। ਕਿ ਪੀਆਰਟੀਸੀ ਕਿਹੜੀ ਹੋਣੀ ਇੱਥੇ? ਪੀਆਰਟੀਸੀ, ਪੰਜਾਬ ਰੋਡਵੇਜ਼ ਬੱਸ ਆਊਗੀ। ਤੇ ਆਹ ਸ਼ਨੀਦੇਵ ਦੇ ਮੰਦਿਰ ਕੋਲ ਇੱਥੇ ਖੜਦੀ ਹੈ ਖੰਨੇ ਪੁਲ ਟੱਪ ਕੇ, ਆਹ ਪੰਪਾਂ ਨਾਲ ਹੀ। ਡੈਡੀ ਮੇਰੇ ਚੜਾਉਣਾ ਤੇ ਭਰਾ। ਹੁਣ ਦੇਖਦੇ ਆ ਬੱਸ ਕਦੋਂ ਆਉਂਦੀ ਆ। ਲੋ ਜੀ, ਬੱਸ ਆ ਗਈ ਸਾਡੀ, ਸਮਾਨ ਭਰ ਲਿਆ ਸੀ। ਆਹ ਬੱਸ। ਚਲੋ ਜੀ। ਹੁਣ ਸਾਡੀ ਬੱਸ ਇੱਥੇ ਰੁਕ ਗਈ ਹੈ ਜੀ ਰਸਤੇ ਢਾਬੇ 'ਚ, ਤੇ ਇੱਥੇ ਆਪਾਂ ਯਾਨੀ ਕਿ ਫਰੈਸ਼ ਫਰੁਸ਼ ਹੋ ਲਿਆ।
ਗਵਰਨਮੈਂਟ ਬੱਸ ਆ, ਉਹ ਇੱਧਰ ਰੋਕਦੀ ਆ।
ਹਾਂਜੀ।
ਜਿਹੜੀ ਇੰਡੋ ਕੈਨੇਡੀਅਨ ਬੱਸ ਉਹ ਨਾਲ ਮੰਨਤ ਮਹਿੰਗੇ ਵਾਲੇ ਰੈਸਟੋਰੈਂਟ 'ਚ ਰੋਕਦੀ ਆ।
ਸਾਡਾ ਬਜਟ ਦੇ ਹਿਸਾਬ ਨਾਲ ਇਹਨਾਂ ਨੇ ਸਾਨੂੰ ਇੱਥੇ ਰੋਕਿਆ, ਪਰ ਅਸੀਂ ਤਾਂ ਆਪਣੀ ਰੋਟੀ ਲਿਆਏ ਜੀ ਘਰੋਂ, ਉਹ ਖਾਵਾਂਗੇ ਫਰੈਸ਼ ਫਰੈਸ਼। ਲੋ ਜੀ, ਏਅਰਪੋਰਟ ਤੇ ਅਸੀਂ ਪਹੁੰਚ ਚੁੱਕੇ ਹਾਂ ਦਿੱਲੀ ਦੇ, ਤੇ ਬੈਗ ਅਸੀਂ ਲੱਦ ਲਿਆ ਦੋਨਾਂ ਨੇ ਆਪਣੇ ਆਪਣੇ ਟਰਾਲੀ ਤੇ। ਤੇ ਆਹ ਦੇਖ ਸਕਦੇ ਤੁਸੀਂ, ਗਾਂਧੀ ਦਾ ਚਰਖਾ ਵੀ ਲੱਗਿਆ ਉਰੇ, ਜਿਹਨੇ ਕੱਤਣਾ ਆ ਕੇ ਕੱਤ ਸਕਦਾ। ਤੇ ਆਹ ਸਾਹਮਣੇ ਦੇਖੋ ਜੀ, ਕਿੱਡਾ ਤਕੜਾ ਇਹਨਾਂ ਦਾ ਹਿਸਾਬ ਕਿਤਾਬ ਆ। ਤੇ ਹੁਣ ਆਪਾਂ ਇਹਨਾਂ ਨੇ ਵਧੀਆ ਅੱਗੇ ਨਾਲੋਂ ਬਣਾਤਾ ਜੀ। ਰਸ਼ ਆਪਾਂ ਕਹੀਏ ਜੇ ਤਾਂ ਠੀਕ ਠਾਕ ਆ, ਵੀ ਬਹੁਤ ਜ਼ਿਆਦਾ ਨਹੀਂ ਹੈਗਾ, ਬਟ ਹੈਗਾ ਆ। ਪੰਜਾਬੀ ਆਪਣੇ ਨਹੀਂ ਓਨੇ ਦਿਖ ਰਹੇ ਹੈਗੇ ਤੇ ਬਾਹਰਲੇ ਸਟੇਟਾਂ ਦੇ ਬੰਦੇ ਜ਼ਿਆਦਾ ਦਿਖ ਰਹੇ ਆ ਇੱਥੇ, ਪੰਜਾਬੀ ਓਨੇ ਨਹੀਂ ਹੈਗੇ।
ਅੱਗੇ ਨਾਲੋਂ ਰਸ਼ ਘੱਟ ਹੈ ਇੱਥੇ।
ਹਾਂ, ਪੰਜਾਬੀ ਬੰਦੇ ਘੱਟ ਨੇ।
ਕਰਾਊਡ ਹੋਣ ਲੱਗ ਗਿਆ ਸੀ ਉਰੇ।
ਹਾਂ, ਆਹ ਬੈਠੇ ਬਾਈ ਹੁਣੀ ਸਰਦਾਰ। ਨੰਬਰ 3, 4 ਐਂਡ 5 ਤੱਕ ਤਾਂ ਹੈਗੇ ਜੀ ਡੋਮੈਸਟਿਕ ਜਾਣ ਵਾਲੇ, ਤੇ ਉਸ ਤੋਂ ਬਾਅਦ ਨੰਬਰ 6, 7, 8 ਦੇ ਵਿੱਚ ਹੈਗਾ ਇੰਟਰਨੈਸ਼ਨਲ ਜਾਣ ਵਾਲੇ। ਡੋਮੈਸਟਿਕ ਆ ਸੋਹਣੇ, ਅੱਗੇ ਜਾਣਾ ਪੈਣਾ। ਹਾਂਜੀ, ਆ ਜਾਓ ਅੱਗੇ। ਲੋ ਜੀ, ਸਿਕਿਉਰਿਟੀ ਹੋ ਗਈ ਤੇ ਪ੍ਰਭਜੋਤ ਨੂੰ ਅੰਦਰ ਐਂਟਰੈਂਸ ਮਿਲ ਗਈ ਤੇ ਮੈਨੂੰ ਵੀ ਮਿਲ ਗਈ ਆ। ਤੇ ਕਹਿੰਦੇ ਤੇ ਅੰਦਰ ਤੁਸੀਂ ਇੱਕ ਵਾਰੀ ਵੜ ਜਾਂਦੇ ਏਅਰਪੋਰਟ ਤੇ, ਬਾਹਰ ਨਹੀਂ ਜਾ ਸਕਦੇ। ਤੇ ਮੈਂ ਕਿਹਾ ਕੋਈ ਚੱਕਰ ਨਹੀਂ ਹੈਗਾ ਜੀ, ਅਸੀਂ ਤਾਂ ਅੰਦਰ ਦਾ ਮਾਹੌਲ ਦੇਖਣਾ ਆ, ਨਾਲੇ ਆਪਣੇ ਆਡੀਅੰਸ ਨੂੰ ਦਿਖਾਉਣਾ ਸਾਰਿਆਂ ਨੂੰ। ਤੁਸੀਂ ਵੀ ਦੇਖੋ ਆ ਕਿੱਦਾਂ ਅੰਦਰ ਹਿਸਾਬ ਕਿਤਾਬ ਆ ਏਅਰਪੋਰਟ ਦੇ ਵਿੱਚ। ਹਾਥੀ ਵੀ ਖੜਾ ਆ ਇੱਥੇ। ਆਹ ਦੇਖੋ, ਹੁਣ ਫਲਾਈਟ ਇਨਫੋਰਮੇਸ਼ਨ ਇੱਥੇ ਲਿਖੀ ਹੁੰਦੀ ਆ। ਜਦੋਂ ਸਾਡੀ ਫਲਾਈਟ ਹਜੇ 4 ਘੰਟਿਆਂ ਨੂੰ ਆ, ਹਲੇ ਇੱਥੇ ਲੱਗਾ ਨਹੀਂ ਹੋਊਗਾ, ਬਟ ਜਿੱਦਾਂ ਤੁਹਾਡਾ ਨੰਬਰ ਹੁੰਦਾ ਜਿਹੜਾ, ਉਹ ਇੱਥੇ ਲਿਖਿਆ ਹੁੰਦਾ, ਫਿਰ ਉੱਥੋਂ ਤੁਸੀਂ ਗੇਟ ਨੰਬਰ ਲੱਭ ਕੇ ਚਲੇ ਜਾਣਾ ਹੈ। ਦੇਖੋ ਜੀ, ਮੱਲੋ ਮੱਲੀ ਲਾਈਨ 'ਚ ਲੱਗਣ ਨੂੰ ਫਿਰਦੀ ਆ, ਜਦ ਕਿ ਉਹਨਾਂ ਨੇ ਕਿਹਾ ਵੀ ਇਮੀਗ੍ਰੇਸ਼ਨ ਜਾਓ, ਤੇ ਉੱਥੇ ਆਂਟੀ ਨੂੰ ਕਹਿੰਦੀ ਹੈ ਲਾਈਨ, ਆਂਟੀ ਕਹਿੰਦੀ ਹਾਂ ਹਾਂ, ਮਗਰ ਲੱਗੋ ਜਾ ਕੇ। ਚੱਲ ਲੱਗ ਜਾ, ਲੱਗ ਜਾ ਹੁਣ।
ਦਾ ਡਿਊਟੀ ਫ੍ਰੀ ਦੇ ਵਿੱਚ ਕਾਫੀ ਕੁਝ ਮਿਲ ਜਾਂਦਾ ਜੀ ਤੁਹਾਨੂੰ ਲੈਣ ਲਈ। ਜਿੱਦਾਂ ਜੇ ਕਿਸੇ ਨੇ ਸ਼ਾਪਿੰਗ ਕਰਨੀ ਹੋਵੇ ਤਾਂ ਕਾਫੀ ਵਧੀਆ ਬ੍ਰਾਂਡਸ ਵਗੈਰਾ ਹੈਗੇ ਆ ਇੱਥੇ ਇੰਡੀਆ ਦੇ ਵਿੱਚ ਵੀ, ਐਸੀ ਕੋਈ ਗੱਲ ਨਹੀਂ ਗੀ।
ਹਾਂ, ਉਹ ਆਪਣੇ ਨਿਊਜ਼ੀਲੈਂਡ 'ਚ ਨਹੀਂ ਹੈਗਾ ਉਹ।
ਹਾਂ, ਨਿਊਜ਼ੀਲੈਂਡ 'ਚ ਟੈਡ ਬੇਕਰ ਨਹੀਂ ਮੈਂ ਦੇਖਿਆ, ਲੰਡਨ ਦਾ ਬ੍ਰਾਂਡ I think. ਤੇ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਇੱਥੇ ਬ੍ਰਾਂਡ ਸਾਰੇ ਹੈਗੇ ਆ ਤੇ ਕਿੰਨਾ ਵਧੀਆ ਅੰਦਰ ਦਾ ਇਹਨਾਂ ਨੇ ਬਣਾਇਆ ਹਿਸਾਬ ਕਿਤਾਬ। ਸਾਰੀਆਂ ਸ਼ਾਪਸ ਦੇ ਵਿੱਚੋਂ ਆਹ ਸ਼ਾਪ ਸਾਨੂੰ ਬਹੁਤ ਯੂਨੀਕ ਹੀ ਲੱਗੀ, ਜਿੱਦਾਂ ਇੱਥੇ ਤੁਸੀਂ ਇੰਡੀਅਨ ਹਰ ਇੱਕ ਚੀਜ਼, ਜਿੱਦਾਂ ਟ੍ਰੈਡੀਸ਼ਨਲ ਥਿੰਗ ਤੁਹਾਨੂੰ ਮਿਲ ਸਕਦੀ ਆ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਪਈਆਂ, ਸਟਾਲਸ ਵਗੈਰਾ ਐਂਡ ਆਲ, ਸਾੜੀਆਂ, ਮੂਰਤੀਆਂ,
ਇੰਡੀਅਨ ਦਾ ਇੰਡੀਅਨ ਹੈਰੀਟੇਜ ਹੈ ਸਾਰਾ, ਮਤਲਬ ਇੱਥੇ ਤੋਂ ਲੋਕਾਂ ਨੂੰ ਦਿਖਾਉਂਦੇ ਹੋਣੇ ਆ।
ਸਾਰਾ ਟ੍ਰੈਡੀਸ਼ਨਲ ਐਂਡ ਰਿਲੀਜੀਅਸ ਥਿੰਗਸ ਨੇ ਜੀ, ਹੈਰੀਟੇਜ ਵਾਲੀਆਂ
ਕਿੰਨਾ ਸੋਹਣਾ ਹੈ।
ਬਹੁਤ ਸੋਹਣੀਆਂ ਚੀਜ਼ਾਂ ਨੇ। ਹਾਂ, ਚਾਂਦੀ ਦਾ ਬਣਿਆ ਜੀ, ਸਿਲਵਰ ਦਾ, 19,000, 20,000, ਦੇਖ ਸਕਦੇ ਹੋ ਤੁਸੀਂ।
ਵਾਓ।
ਇੱਧਰ ਮੂਰਤੀਆਂ ਤਾਂ ਬਹੁਤ ਸੋਹਣੀਆਂ। ਵਾਓ,
ये जितने नोट्स है ना मैम इनके, इन पे आप हिट करोगी जोर से तो साउंड आती है।
आप अच्छा बजा रहे थे। <laughs> सो ये सारे इसी तरह के इंस्ट्रूमेंट है।
सारे ऐसे बजते हैं सर। ये प्योर ब्रास में बना हुआ है, ये मिक्स मेटल में बना हुआ है और ये भी ब्रास का बना हुआ है।
आप ट्राई करके दिखाना, आप बजाना, आप अच्छा बजा रहे हो।
भाई तो हाथ से ही बजा रहे हैं, बहुत अच्छे थे।
स्टिक्स भी आते हैं और ड्रम बैग भी सामने।
सबसे सस्ता वाला कौन सा है?
वाओ वाओ, इसका सबसे अच्छा है।
ये सर सारे डिपेंड करते हैं सर मेटल्स पे, जिस मटेरियल में बना रहता है ना सर, उस तरीके का साउंड आता है सबका।
इसकी how much for those one?
This one is for around 8,000 rupees, ma'am.
8,000।
And you also get around discounts like around 15% off on this one, sir.
How much?
पर तो ले जा रहे ना साथ तो
क्यों?
इसके साथ में बैग आती है सर, एक स्टिक
हैवी
बट आपा अलाउड तो होगा ही।
आती है। हाँ,
ड्यूटी फ्री में ये वेट लेके जा सकते।
you can carry with you. और ऐसे भी मैम आप जो भी एयरपोर्ट के अंदर में जो भी,
बट ये कहीं और भी मिलता है, हमने पहली बार ही देखा है ये। इंग्लैंड में ये भी नहीं अलाउड कि हम वुड भी नहीं लेके जा सकते, but metal is allowed because somebody told कि
हाँ, फिर
और जैसे मैम अरब में दोहा है, दोहा में कोई भी मेटल वर्क्स नहीं अलाउड है।
परफ्यूम नहीं जा सकता। ओह,
ये डिपेंड करता है मैम कंट्री के ऊपर में।
वहाँ मैं परफ्यूम देख रहा था, उन्होंने बोला कि अपने रिस्क पे ले जाओ, हो सकता है नहीं लेके आने।
सिक्योरिटी पर्सन अलाउड ही नहीं करेंगे फ्रेग्रेंस को।
हार्ड है ये, अच्छा है बहुत।
ਆ ਜਾ, ਅੱਗੇ ਦੇਖਦੇ ਹਾਂ ਹੋਰ ਕੀ ਕੀ ਆ। ਇਹਦਾ ਜਿੱਦਾਂ ਬੱਸਾਂ ਵਾਲੇ ਹੋਕੇ ਲਾਉਂਦੇ ਆ, ਉਦਾਂ ਇਹ ਵੀ ਲਾਉਂਦੇ ਆ ਜੀ ਜਹਾਜ਼ਾਂ ਵਾਲੇ। ਚੱਕੋ, ਮੈਂ ਵੇਟ ਕਰ ਰਿਹਾ ਸੀ ਬਾਈ ਕਦੋਂ ਬੋਲੇ। ਚਲੋ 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 ਬਈ, ਅਬੂ ਧਾਬੀ ਵਾਲੇ ਤੇ 10 ਨੰਬਰ ਤੇ ਇੰਡੀਗੋ ਇੰਡੀਗੋ।
ਉਹ ਕਹਿੰਦੇ ਵੀ ਮੱਥਾ ਵੀ ਤਾਂ ਮਾਰਦੇ ਆ ਇੰਡੀਅਨ ਲੋਕ ਫਿਰ।
ਹਾਂ।
ਸਮਝ ਹੀ ਨਹੀਂ ਆਉਂਦਾ ਉਹ।
ਲੋ ਜੀ, ਘੈਂਟ ਆ, ਘੈਂਟ ਬੰਦੇ ਦਾ ਕੰਮ ਓਕੇ ਆ, ਪਾਸ ਆ ਬੰਦਾ, ਬਹੁਤ ਅੱਗੇ ਤੱਕ ਜਾਊਗਾ। ਤੇ ਉਹ ਦੇਖੋ ਸਾਹਮਣੇ ਬੁੱਧਾ ਦੀ ਫੋਟੋ ਲੱਗੀ ਜੀ।
ਆਪਾਂ ਉੱਧਰ ਜਾਣਾ ਗੇਟ ਨੰਬਰ 24।
ਗੇਟ ਨੰਬਰ 24। ਚਲੋ ਜੀ, ਚੱਲੀਏ ਆਪਣੇ ਗੇਟ ਵਾਲੇ ਪਾਸੇ।
ਲਾਸਟ ਟਾਈਮ ਮੈਂ ਨਾ
ਤੋਂ ਆਪਾਂ ਲੈ ਲਿਆ ਚਿੱਲੀ ਪਨੀਰ ਰੋਲ ਤੇ ਇੱਕ ਲੈ ਲਿਆ ਬਰਗਰ, ਇੱਕ ਕਾਫੀ ਲੈ ਲਈ ਹੈ ਜੀ।
ਇਹ ਨਾਮ ਹੈ sugar and spice.
Sugar and ਸਪਾਈਸ।
ਸੋਹਣਾ ਹੈ। ਬਾਕੀ ਇੱਕ ਦੋ ਚੀਜ਼ਾਂ ਹੀ ਮਿਲੀਆਂ ਮੈਨੂੰ, ਕੋਈ ਖਾਸ ਖਾਣ ਵਾਲਾ ਮਿਲਿਆ ਨਹੀਂ ਕਿਉਂਕਿ ਟਾਈਮਿੰਗ ਲੇਟ ਹੋ ਗਏ ਨਾ ਆਪਾਂ ਹੁਣ। ਸ਼ਾਪਸ ਅੱਧੀਆਂ ਬੰਦ ਹੋ ਰਹੀਆਂ ਏ। ਬਾਕੀ CCD ਦੀ ਕਾਫੀ ਆ ਇਕੱਲੀ, ਉਹਨਾਂ ਕੋਲੇ ਖਾਣ ਨੂੰ ਨਹੀਂ ਸੀਗਾ ਕੁਛ ਚੱਜਦਾ, ਫਿਰ ਆਪਾਂ ਇਹਨਾਂ ਤੋਂ ਲੈ ਲਿਆ।
ਪਰ ਇੱਥੇ ਕੁਛ ਸਾਨੂੰ ਵਧੀਆ ਲੱਗਾ, ਪ੍ਰਾਈਸ ਵੀ ਜੈਨੂਅਨ ਆ ਥੋੜਾ ਜਿਹਾ। ਆ ਗਿਆ ਤੁਹਾਡਾ ਸਮਾਨ? ਓਕੇ ਜੀ, ਸਾਡਾ ਵੀ ਆ ਗਿਆ।
ਇੰਡੀਅਨ ਸਟਾਈਲ ਵੈਸਟਰਨ ਸਾਰਾ ਕੁਝ ਉਰੇ ਹੀ ਆ।
ਕਾਫੀ ਵੀ ਆ ਗਈ। ਆਪ ਜੋਤ ਨੇ ਪੀਣੀ ਹੈ, ਕਹਿੰਦੀ ਮੈਂ ਸੌਣਾ ਨਹੀਂ, ਮੈਂ ਤਾਂ ਸੌਣਾ, ਇਸ ਲਈ ਆਪਾਂ ਨੋ ਸ਼ਾਟ। ਲੋ ਜੀ, ਜਹਾਜ਼ ਕਿਸੇ ਦਾ ਖੜਾ ਰੈਡੀ ਜਾਣ ਲਈ ਤੇ ਅਸੀਂ ਜਾ ਰਹੇ ਹਾਂ ਆਪਣੇ ਮੰਜ਼ਿਲ ਵੱਲ। ਤੇ ਹੁਣ ਆਪਾਂ ਚੱਲੇ ਹਾਂ ਆਪਣੀ ਮੰਜ਼ਿਲ ਵੱਲ ਜੀ। ਸਾਡਾ ਪਲੇਨ ਖੜਾ ਹੈ ਨੀਚੇ ਤੇ ਮੰਜ਼ਿਲ ਸਾਡੀ ਨਿਊਜ਼ੀਲੈਂਡ ਆ।
ਮੰਜ਼ਿਲ ਹੁਣ ਨਿਊਜ਼ੀਲੈਂਡ, ਬੈਕ ਟੂ ਵਰਕ।
ਬੈਕ ਟੂ ਵਰਕ ਜੀ, ਕੰਮ ਕਰਨਾ ਪੈਣਾ ਹੁਣ ਜਾ ਕੇ, ਦਿਹਾੜੀਆਂ ਲਾਉਣੀਆਂ ਪੈਣੀਆਂ ਨੇ।
ਸਹੀ ਗੱਲ ਹੈ, ਕਰ ਲਈ ਐਸ਼ ਇੱਕ ਮਹੀਨਾ ਪੂਰੀ।
ਪੈਸਿਆਂ ਦੀ ਲੋੜ ਆ ਜੀ, ਪੈਸੇ ਬਹੁਤ ਅਸੀਂ ਖਰਚ ਲਏ ਆ ਜੀ, ਹੁਣ ਸਾਡਾ ਕੰਮ ਸਰਦਾ ਨਹੀਂਗਾ। ਤੇ ਹੁਣ ਉੱਥੇ ਜਾ ਕੇ ਨੋਟ ਛਾਪਾਂਗੇ ਤੇ ਫੇਰ ਆ ਕੇ 2 ਕੁ ਸਾਲਾਂ ਨੂੰ ਫੇਰ ਉਡਾਵਾਂਗੇ।
ਸਹੀ ਗੱਲ ਆ, ਕੰਮ ਬਹੁਤ ਜ਼ਰੂਰੀ ਨੇ ਹੁਣ ਉੱਥੇ ਬੈਕ ਟੂ ਜਾਣੇ।
ਤੇ ਹੁਣ ਅਸੀਂ ਬਹੁਤ ਥੱਕ ਚੁੱਕੇ ਹਾਂ ਜੀ ਆਲਰੇਡੀ ਦਿੱਲੀ ਤੋਂ ਇੱਥੇ ਤੀ। ਹਲੇ ਅਸੀਂ ਜਾਣਾ ਮਲੇਸ਼ੀਆ, ਮਲੇਸ਼ੀਆ ਤੋਂ ਜਾਣਾ ਨਿਊਜ਼ੀਲੈਂਡ।
ਤੇ ਹੁਣ ਅਸੀਂ ਸੇਮ, ਹਾਂ,
ਪਤਾ ਨਹੀਂ ਸਾਡੇ ਤੱਪੜ ਹੀ ਰੁਲ ਜਾਣਾ ਮੈਨੂੰ ਤਾਂ ਲੱਗਦਾ।
ਕਿਉਂਕਿ ਮਲੇਸ਼ੀਆ ਏਅਰਲਾਈਨ ਤੁਹਾਨੂੰ ਅੱਗੇ ਵੀ ਦੱਸਿਆ ਕੋਈ ਬਹੁਤ ਸੋਹਣਾ ਰਿਵਿਊ ਨਹੀਂ ਸੀਗਾ, ਬਟ ਸਾਡੇ ਕੋਲ ਆਪਸ਼ਨ ਨਹੀਂ ਸੀ ਕਿ ਅਸੀਂ ਚੇਂਜ ਕਰ ਸਕੀਏ।
Hope for the best, thank you.
ਇਸ ਵਾਰੀ ਵਧੀਆ ਹੋਵੇ।
ਲਓ ਜੀ, ਸਾਡੇ ਬੰਦੇ ਸਾਰੇ ਸਾਡਾ thank you ਕਰ ਰਹੇ ਜੀ। ਸਾਡਾ ਜਹਾਜ਼ ਤਾਂ ਬਹੁਤ ਸੋਹਣਾ ਆ, ਹੋਪ ਕਿ ਸਾਡਾ ਸਫ਼ਰ ਵੀ ਸੋਹਣਾ ਹੀ ਹੋਵੇ। ਦੇਖੋ ਕਿੱਦਾਂ ਸ਼ੇਰ ਬਣਿਆ ਹੈ ਮਲੇਸ਼ੀਆ ਵਾਲਿਆਂ ਨੇ, ਹੈ ਅੱਤ ਕਰਾਈ ਪਈ ਆ। ਤੇ ਦੋ ਰਸਤੇ ਨੇ, ਉਧਰੋਂ ਦੀ ਵੀ ਆ ਜਾਣ ਨੂੰ ਤੇ ਇਧਰੋਂ ਵੀ ਆ।
ਪੀਲੇ ਰੰਗ ਦਾ ਬਿਜ਼ਨਸ ਕਲਾਸ ਵਾਲਿਆਂ ਨੂੰ ਉੱਧਰੋਂ ਭੇਜ।
ਸੋਹਣਾ ਜੀ, ਬਹੁਤ ਵੱਡਾ ਜਹਾਜ਼ ਆ। I hope ਕਿ ਸਾਡਾ ਸਫ਼ਰ ਵਧੀਆ ਰਵੇ, ਸਾਨੂੰ ਬੈਸਟ ਵਿਸ਼ਿਜ਼ ਦਿਓ। ਲੋ ਜੀ, ਆਹ ਜਹਾਜ਼ ਤਾਂ ਸਾਡਾ ਸਾਨੂੰ ਸੋਹਣਾ ਲੱਗ ਰਿਹਾ, ਗੁੱਡ ਫੀਲਿੰਗ ਆ ਰਹੀ ਹੈ ਸੋ ਫਾਰ।
ਆਹੀ ਆ 15
15 H ਹੀ ਆ। ਓ ਵਾਹ।
HK।
ਹਾਂ, ਚਲੋ ਫਿਰ। ਤੇ ਮਲੇਸ਼ੀਆ ਆ ਕੇ ਦੇਖਿਆ, ਉੱਥੇ ਵੀ ਬੱਸ ਸਟੈਂਡ ਵਾਲਾ ਹੀ ਮਾਹੌਲ ਬਣਿਆ। ਰੇਹੜੀ ਜਿਹੀ ਲਿਆ ਕੇ ਖੜਾ ਲਈ ਇਹਨਾਂ ਨੇ ਤੇ ਲਾਲਾ ਲਾਲਾ ਕਰਾਈ ਜਾਂਦੇ ਆ, ਬੰਦਿਆਂ ਨੂੰ ਲੱਭੀ ਜਾਂਦੇ ਆ। ਤਾਂ ਸਾਡੀ ਵੀ ਫਲਾਈਟ ਫੇਰ ਲੇਟ ਹੋ ਗਈ 1 ਘੰਟਾ ਤੇ ਹੁਣ ਸਾਨੂੰ ਹੋਰ ਵੇਟ ਕਰਨੇ ਪੈਣੇ ਆ। I hope ਕਿ 1 ਘੰਟਾ ਹੀ ਹੋਈ ਹੋਵੇ ਜੀ, ਹੋਰ ਜ਼ਿਆਦਾ ਨਾ ਹੋਈ ਹੋਵੇ, ਕਿਉਂਕਿ ਫਲਾਈਟ ਨਾਲ ਕਨੈਕਟਿੰਗ ਹੈ ਜੀ, ਅੰਮ੍ਰਿਤਸਰ ਤੋਂ ਵੀ ਆ ਰਹੇ ਬੰਦੇ ਤੇ ਉਹ ਹਜੇ ਪਹੁੰਚੇ ਨਹੀਂ ਹੈਗੇ ਜੀ। ਅਸੀਂ ਦਿੱਲੀ ਵਾਲੇ ਪਹੁੰਚ ਗਏ ਆ ਤੇ ਸਭ ਵੇਟ ਕਰ ਰਹੇ ਆ।
ਲਓ ਜੀ, ਸਿੱਧੀ ਸਿਡਨੀ ਜਾਣੀ ਆ ਕਹਿੰਦੇ, ਆਵਾਜ਼ਾਂ ਮਾਰੀ ਜਾਂਦੇ ਸਿਡਨੀ ਸਿਡਨੀ। ਉਹ ਆ ਗਈ ਸਿਡਨੀ। ਲਓ ਜੀ, ਸਿੱਧਾ ਗਾਹ ਪਿਆ ਪਿਆ ਪੂਰਾ ਮਾਹੌਲ, ਰੰਗਾ ਰੰਗ ਮਾਹੌਲ। ਇਹ ਬੰਦੇ ਹੱਥ ਹੀ ਕਰਾਉਂਦੇ ਆ ਜੀ। ਲਓ ਜੀ, ਵੀਲ ਚੇਅਰ ਵਾਲੇ ਸਾਰੇ ਇਕੱਠੇ ਹੋਏ ਫਿਰਦੇ। ਆਕਲੈਂਡ ਜਾਣ ਵਾਲੇ ਆ ਜਾਓ ਜੀ, ਗੇਟ ਖੁੱਲ ਗਿਆ, ਗੇਟ ਖੁੱਲ ਗਿਆ ਜੀ, ਚੱਲੋ ਆਕਲੈਂਡ ਵਾਲੇ। ਚਲੋ ਜੀ, ਗੇਟ ਖੁੱਲ ਗਿਆ ਜੀ ਆਕਲੈਂਡ ਵਾਲਿਆਂ ਦਾ। ਪਹੁੰਚ ਗਏ ਜੀ ਆਕਲੈਂਡ ਏਅਰਪੋਰਟ। ਬਹੁਤ ਖੱਜਲ ਖੁਆਰੀ ਹੋ ਗਈ, ਥੱਕ ਟੁੱਟ ਕੇ। ਰਾਤ ਦੇ ਕਿੰਨੇ ਵੱਜ ਗਏ ਜੀ?
2।
2:30 ਵੱਜ ਗਏ ਜੀ। ਤੇ ਬਾਈ ਹੁਣੇ ਆਇਆ ਆਪਾਂ ਨੂੰ ਲੈਣ ਤੇ ਆਪਣਾ ਫਾਈਨਲੀ ਜਰਨੀ ਹੋਈ ਸਮਾਪਤ ਜੀ। Thank you very much.